सपने में देखा था जिसको, आज वही दिन आया है। सपने में देखा था जिसको, आज वही दिन आया है। सूली के उस पार खड़ी है, माँ ने हमें बुलाया है। आज मौत के पलड़े में जीवन को हमने तोला, मेरा रंग दे।
Punjab Sindh Gujarat Maratha Dravida Utkal Banga, Vindhya Himachal Yamuna Ganga, ਉਛਲ ਜਲਧਿ ਤਰੰਗਾ।
सपने में देखा था जिसको, आज वही दिन आया है। सपने में देखा था जिसको, आज वही दिन आया है। सूली के उस पार खड़ी है, माँ ने हमें बुलाया है।
ਅਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਗਾਥਾ।
आज मौत के पलड़े में जीवन को हमने तोला, मेरा रंग दे।
ਜਨ ਮੰਗਲ ਦਾਇਕ
ਈਓ ਸਾਹਿਬ, ਅੱਜ 15 ਅਗਸਤ ਦਾ ਝੰਡਾ ਚੜ੍ਹਾਇਆ ਤੁਸੀਂ ਆਜ਼ਾਦੀ ਦੇ ਵੇਲੇ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ 78ਵੇਂ ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਸਾਰੀ ਪੰਚਾਇਤ ਵੱਲੋਂ, ਨਗਰ ਪੰਚਾਇਤ ਵੱਲੋਂ ਸਾਡੇ ਪਤਵੰਤੇ ਸੱਜਣ ਆਏ ਮੇਰੇ ਨਾਲ ਅਤੇ ਜਿਨ੍ਹਾਂ ਨੇ ਬਹੁਤ ਹੀ ਅੱਛਾ ਸ਼ਹਿਰ ਦੇ ਵਿੱਚ ਸਫਾਈ ਪ੍ਰਤੀ ਯੋਗਦਾਨ ਦਿੱਤਾ ਜਾ ਰਿਹਾ ਜਿਨ੍ਹਾਂ ਵੱਲੋਂ, ਉਹਨਾਂ ਵੱਲੋਂ ਝੰਡੇ ਰਸਮ ਅੱਜ ਸਾਡੇ ਵੱਲੋਂ ਸਾਂਝੀ ਅਦਾ ਕੀਤੀ ਗਈ ਅਤੇ ਸਾਰਿਆਂ ਵੱਲੋਂ ਹੀ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਮੈਂ ਉਮੀਦ ਕਰਦਾ ਹਾਂ ਕਿ ਸ਼ਹਿਰ ਵਾਸੀ ਇਸੇ ਤਰ੍ਹਾਂ ਸਾਡਾ ਸਫਾਈ ਸੰਬੰਧੀ ਸਹਿਯੋਗ ਦਿੰਦੇ ਰਹਿਣਗੇ। ਅਤੇ ਅਸੀਂ ਇਸ ਦੇ ਨਾਲ ਹੀ ਅੱਜ ਪੋਲੀਥੀਨ ਨੂੰ ਨਾ ਵਰਤਣ ਲਈ ਕੱਪੜੇ ਦੇ ਬੈਗ ਅਤੇ ਸਾਡੇ ਵੱਲੋਂ ਬਣਾਈ ਗਈ ਕੰਪੋਸਟ ਜਿਹੜੀ ਔਰਗੈਨਿਕ ਰੇਹ ਹੈ, ਉਹ ਵੰਡੀ ਗਈ। ਸਾਰੇ ਪਤਵੰਤੇ ਸੱਜਣਾਂ ਨੂੰ, ਆਇਆ ਹੋਇਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸ਼ਹਿਰ ਵਾਸੀਆਂ ਨੂੰ, ਸਾਰੇ ਸਮੂਹ ਨਿਵਾਸੀਆਂ ਨੂੰ ਫੇਰ ਤੋਂ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ।